ਸੋਨੀਪਤ ਦੇ ਗੋਹਾਨਾ ਦੇ ਰਿੰਦਾਨਾ ਪਿੰਡ ਵਿੱਚ ਇੱਕ ਸਾਈਬਰ ਠੱਗ ਨੇ ਇੱਕ ਪਿੰਡ ਵਾਲੇ ਨਾਲ ਇੱਕ lakh ਰੁਪਏ ਦੀ ਠੱਗੀ ਮਾਰੀ। ਸਾਈਬਰ ਠੱਗ ਨੇ ਅਧਿਆਪਕ ਬਣ ਕੇ ਪੰਦਰਾਂ ਹਜ਼ਾਰ ਰੁਪਏ ਪੀੜਤ ਦੀ ਧੀ ਦੇ ਨਾਂ ਤੇ ਖਾਤੇ ਵਿੱਚ ਪਾਉਣ ਦਾ ਝਾਂਸਾ ਦੇ ਕੇ ਕਾਗਜ਼ਾਤ WhatsApp ਤੇ ਲੈ ਕੇ ਠੱਗੀ ਕੀਤੀ ਹੈ। ਮਾਪਿਆਂ ਦੇ ਬਿਆਨ ਤੇ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਹੈ। ਪਿੰਡ ਰਿਡਾਣਾ ਦੇ ਵਸਨੀਕ ਰਵਿੰਦਰ ਨੇ ਦੱਸਿਆ ਕਿ ਉਸ ਦੀਆਂ ਪੰਜ ਧੀਆਂ ਅਤੇ ਇੱਕ ਪੁੱਤਰ ਹੈ। ਉਹਨਾਂ ਦੇ ਬੱਚੇ ਪਿੰਡ ਦੇ ਸਰਕਾਰੀ ਸਕੂਲ ਵਿੱਚ ਪੜ੍ਹਦੇ ਹਨ। ਉਸ ਨੂੰ ਸੱਤ ਦਸੰਬਰ ਨੂੰ ਇੱਕ ਨੰਬਰ ਤੋਂ ਕਾਲ ਆਈ ਸੀ। ਫੋਨ ਕਰਨ ਵਾਲੇ ਨੇ ਆਪਣੀ ਪਛਾਣ ਸਕੂਲ ਅਧਿਆਪਕ ਦੱਸਦਿਆਂ ਕਿਹਾ ਹੈ ਕਿ ਤੁਹਾਡੀ ਲੜਕੀ ਦੇ ਨਾਂ ਤੇ ਪੰਦਰਾਂ ਹਜ਼ਾਰ ਰੁਪਏ ਆਏ ਹਨ, ਉਹਨਾਂ ਨੂੰ ਤੁਹਾਡੇ ਖਾਤੇ ਵਿੱਚ ਜਮ੍ਹਾਂ ਕਰਨਾ ਹੋਵੇਗਾ। ਇਸ ਦੇ ਲਈ ਸਾਈਬਰ ਠੱਗਾਂ ਨੇ WhatsApp ਤੇ ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ ਅਤੇ ਹੋਰ ਦਸਤਾਵੇਜ਼ ਭੇਜਣ ਲਈ ਕਿਹਾ। ਪੀੜਤ ਨੇ ਉਸ ਦੇ ਨੰਬਰ ਤੇ ਦਸਤਾਵੇਜ਼ ਭੇਜ ਦਿੱਤੇ। ਇਸ ਤੋਂ ਬਾਅਦ ਪੀੜਤ ਦੇ ਬੈਂਕ ਖਾਤੇ ਵਿੱਚੋਂ ਨੜਿੰਨਵੇਂ ਹਜ਼ਾਰ ਛੇ ਸੌ ਅਠੱਤੀ ਰੁਪਏ ਕਢਵਾ ਲਏ ਗਏ। ਫਿਰ ਜਦੋਂ ਪੀੜਤ ਨੂੰ ਧੋਖਾਧੜੀ ਦਾ ਪਤਾ ਲੱਗਾ ਤਾਂ ਉਸਨੇ ਬਰੋਦਾ ਥਾਣੇ 'ਚ ਸ਼ਿਕਾਇਤ ਕੀਤੀ ਹੈ। ਇਸ ਤੋਂ ਬਾਅਦ ਬੈਂਕ ਖਾਤਾ ਬੰਦ ਕਰ ਦਿੱਤਾ ਗਿਆ ਹੈ। ਪੁਲਿਸ ਨੇ ਸਾਈਬਰ ਧੋਖਾਧੜੀ ਦਾ ਮਾਮਲਾ ਦਰਜ ਕਰ ਲਿਆ ਹੈ।